ਕਣਕ ਦੀਆਂ ਬੋਰੀਆਂ ਦੇ ਲੱਗੇ ਅੰਬਾਰ, ਪਾਣੀ ਨਾਲ ਭਿੱਜੇ ਪਏ ਗੱਟੇ, ਇਹ ਤਸਵੀਰਾਂ Bhawanigarh ਦੀ ਅਨਾਜ ਮੰਡੀ ਦੀਆਂ ਨੇ। ਪੱਲੇਦਾਰਾਂ ਦੀ ਹੜਤਾਲ ਕਾਰਨ ਇੱਥੇ ਹਜ਼ਾਰਾਂ ਕਣਕ ਦੀਆਂ ਬੋਰੀਆਂ ਖੁੱਲ੍ਹੇ ਅਸਮਾਨ ਹੇਠ ਪਈਆਂ ਨੇ। ਹਾਲਾਤ ਇਹ ਨੇ ਕਿ ਨਵੀਂ ਆ ਰਹੀ ਕਣਕ ਉਤਾਰਨ ਲਈ ਥਾਂ ਨਹੀਂ ਬਚੀ। ਪੱਲੇਦਾਰਾਂ ਦੀ ਮੰਗ ਹੈ ਕਿ ਉਹਨਾਂ ਨੂੰ ਸਿੱਧੀ ਪੇਮੈਂਟ ਕੀਤੀ ਜਾਵੇ।
ਸਰ, ਇਹ ਆਪਣੇ ਜੋ ਪੱਲੇਦਾਰ ਮਜ਼ਦੂਰ ਯੂਨੀਅਨ ਦੀ ਪੇਮੈਂਟ ਬਾਰੇ ਹੈ, ਟੈਂਡਰਾਂ ਦੀ ਸੰਬੰਧ ਬਾਰੇ ਵੀ ਸਾਨੂੰ ਜੋ ਠੇਕੇਦਾਰ ਨੂੰ ਰੇਟ ਦਿੱਤਾ ਜਾਂਦਾ, ਠੇਕੇਦਾਰ ਨੂੰ ਛੱਡ ਕੇ ਸਰਕਾਰ ਸਾਨੂੰ ਸਿੱਧੀ ਪੇਮੈਂਟ ਦੇਵੇ, ਉਸ ਬਾਰੇ ਇਹ ਹੜਤਾਲ ਕਰੀ ਗਈ ਆ।
ਹੂੰ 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 ਕੀ ਤੁਸੀਂ ਵੀ ਪੱਲੇਦਾਰੀ ਦਾ ਕੰਮ ਕਰਦੇ ਹੋ?
ਹਾਂ ਜੀ ਹਾਂ ਸਰ, ਅਸੀਂ ਪੱਲੇਦਾਰੀ ਦੀ ਕੰਮ ਕਰਦੇ ਹਾਂ।
ਕਿੰਨਾ ਕੁ ਜਿਹੜਾ ਮੁਸ਼ਕਲ ਆਉਂਦੀ ਹੈ ਤੁਹਾਨੂੰ ਇਹ ਢੋਆ ਢੁਆਈ ਦੇ ਵਿੱਚ?
ਸਰ, ਮੁਸ਼ਕਲ ਤਾਂ ਹੈਗੀ ਹੈ ਜੀ। ਹੁਣ ਕੰਮ ਕਰ ਰਿਹਾ 50 ਕਿੱਲੋ ਦਾ ਗੱਟਾ ਜੀ, ਗੱਟੇ ਦਾ ਰੇਟ ਸਰਕਾਰ ਕੁਛ ਦਿੰਦੀ ਹੈ ਤੇ ਲੇਬਰ ਨੂੰ ਕੁਛ ਮਿਲਦਾ।
ਹੂੰ ਹੂੰ ਹੂੰ
ਮੰਨ ਲਓ ਵੀ ਸਰਕਾਰ 5 ਰੁਪਏ ਗੱਟਾ ਠੇਕੇਦਾਰ ਨੂੰ ਦੇ ਰਹੀ ਆ, ਠੇਕੇਦਾਰ ਲੇਬਰ ਨੂੰ 2 ਰੁਪਏ ਹੀ ਗੱਟਾ ਦਿੰਦਾ ਜੀ, 3 ਰੁਪਏ 2 ਰੁਪਏ ਵਿੱਚੋਂ ਆਪ ਖਾਂਦਾ।
ਹੂੰ ਹੂੰ
ਜੇ ਉਹ ਸਿੱਧਾ ਸਰਕਾਰ ਲੇਬਰ ਨੂੰ ਦੇ ਦੇ, ਕਾਹਨੂੰ ਕਿਸੇ ਦੀ ਉਹ ਕਰੇ ਜੀ, ਆਪਦਾ ਕੰਮ ਵਧੀਆ ਚੱਲੇ, ਲੇਬਰ ਆਪਦੇ ਬੱਚੇ ਵਧੀਆ ਪਾਲਣ। ਇੱਕ ਬੰਦੇ ਦਾ ਢਿੱਡ ਭਰਨ ਵਾਸਤੇ ਦੇਖੋ ਜੀ ਕਿੰਨੇ ਮਜ਼ਦੂਰਾਂ ਨੂੰ ਮਾਰਦਾ ਸਰਕਾਰ।
ਹੂੰ ਹੂੰ ਕੀ ਕੀ ਕਹਿਣਾ ਚਾਹੁੰਦੇ ਸਰਕਾਰ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਜਲਦੀ ਤੋਂ ਸਾਡਾ ਹੱਲ ਹੋਵੇ, ਠੀਕ ਹੈ ਨਾ ਜੀ, ਆਪਦਾ ਕੰਮ ਵਧੀਆ ਚੱਲੇ, ਅਸੀਂ ਆਪਦੇ ਜਵਾਕਾਂ ਨੂੰ ਪਾਲੀਏ, ਉਹ ਆਪਦੇ ਉਹ ਕਰਨ।
ਹੂੰ
ਸਰਕਾਰ ਕਿਸੇ ਨੂੰ ਕੋਈ ਪ੍ਰੋਬਲਮ ਹੈ ਵੀ ਨਹੀਂ। ਕਿਸਾਨ ਦੇਖ ਲਓ ਤੁਸੀਂ ਆਪੇ ਹਿਸਾਬ ਲਾ ਲਓ, ਆੜ੍ਹਤੀ ਐਸੋਸੀਏਸ਼ਨ ਸਾਰੀ ਪਰੇਸ਼ਾਨ ਹੋ ਰਹੇ ਨੇ ਕੰਮ ਦੇ ਵਿੱਚ, ਸਭ ਨੂੰ ਨੁਕਸਾਨ ਹੋਇਆ। ਸਾਰੀ ਕਣਕ ਦੇਖੋ ਜੀ ਤੁਸੀਂ ਕਿੰਨੀ ਭਿੱਜ ਗਈ ਅੱਜ ਬਾਰਦਾਨਾ। ਤਾਂ ਹੁਣ 5-5 ਰੁਪਈਏ ਅਸੀਂ ਗੱਟਾ ਲੈ ਰਹੇ ਹਾਂਗੇ, ਆਪਦਾ ਕੰਮ ਕਰਾਈ ਦੇ, ਇਹਨਾਂ ਤੋਂ ਪ੍ਰਾਈਵੇਟ ਲੈ ਰਹੇ ਹਾਂ, ਇਹ ਆਪਦੇ ਪੱਲੋਂ ਦੇਣਗੇ,
ਹੂੰ ਇਹ ਕੌਣ ਦਊਗਾ? ਆੜ੍ਹਤੀ ਹੈ ਜਿਹੜੀਆਂ ਟਾਂਕਾ ਲਾ ਰਹੇ ਨੇ।
ਇਹ ਆੜ੍ਹਤੀਏ ਦੇਊ ਜੀ ਪੱਲੋਂ ਜਿਹਨਾਂ ਨੇ ਢਾਂਗਾ ਲਾ ਰਹੇ ਜੀ। ਨੁਕਸਾਨ ਤਾਂ ਇਹਦੇ ਵਿੱਚ ਸਾਰਿਆਂ ਦਾ, ਆਪਾਂ ਇਹ ਨਹੀਂ ਕਹਿੰਦੇ ਵੀ ਇਹ ਆਪਣਾ ਇਕੱਲਿਆਂ ਦੀ ਨੁਕਸਾਨ ਹੈ, ਸਰਕਾਰ ਨੂੰ ਸੋਚਣਾ ਚਾਹੀਦਾ ਇਸ ਚੀਜ਼ ਬਾਰੇ।
ਸਰਕਾਰ ਦੀ ਨਾਅਹਿਲੀ ਕਰਕੇ ਜਿਹੜੇ ਖਰੀਦ ਪ੍ਰਬੰਧ ਨੇ ਉਹ ਬਹੁਤ ਨਾਕਸ ਨੇ। ਨਾ ਤਾਂ ਸਰਕਾਰ ਕੋਲੇ ਕੋਈ ਇਸ ਨੂੰ ਲਹਾਉਣ ਲਈ ਕੋਈ ਜਗ੍ਹਾ ਹੈ, ਜਿੰਨੀ ਕੁ ਸਪੇਸ ਹੈ ਆੜ੍ਹਤੀਆਂ ਕੋਲੇ ਉਹ ਮੁਕੰਮਲ ਤੌਰ ਤੇ ਭਰ ਗਈ।
ਹੂੰ।
ਹੁਣ ਕਿਸਾਨ ਨੂੰ ਇੰਨੀ ਪਰੇਸ਼ਾਨੀ ਹੈ ਕਿ ਉਹਨੂੰ ਕੱਚੇ 'ਚ ਜਾ ਕੇ ਆਪਣੀ ਜਿਹੜੀ ਜਿਣਸ ਹੈ ਉਹ ਸਿੱਟਣੀ ਪੈਂਦੀ ਹੈ। ਦੂਜੇ ਪਾਸੇ ਲਿਫਟਿੰਗ ਦੀ ਵੱਡੀ ਪ੍ਰੋਬਲਮ ਹੈ ਕਿ ਪੱਲੇਦਾਰ ਯੂਨੀਅਨਾਂ ਨੇ ਪਿਛਲੇ ਸਮੇਂ ਸਰਕਾਰ ਦੇ ਨਾਲ ਮੀਟਿੰਗਾਂ ਕੀਤੀਆਂ, ਉਹਦੇ 'ਚ ਉਹਨਾਂ ਦੀਆਂ ਬਹੁਤ ਡਿਮਾਂਡਸ ਦੀਆਂ, ਜਿਹੜੀਆਂ ਡਿਮਾਂਡਸ ਉਹਨਾਂ ਨੇ ਮੰਨੀਆਂ ਵੀ ਨੇ ਤੇ ਇਸ ਗੱਲ ਤੇ ਐਗਰੀ ਕੀਤੀ ਹੈ ਸਰਕਾਰ ਕਿ ਅਸੀਂ ਜਿਹੜੀ ਪੱਲੇਦਾਰ ਨੇ ਉਹਨਾਂ ਨੂੰ ਡਾਇਰੈਕਟ ਪੇਮੈਂਟ ਕਰਾਂਗੇ। ਪੱਲੇਦਾਰਾਂ ਨੇ ਡਿਮਾਂਡ ਹੈ ਕਿ ਜਿਹੜਾ ਠੇਕੇਦਾਰੀ ਸਿਸਟਮ ਹੈ ਉਹ ਖਤਮ ਹੋਵੇ ਤਾਂ ਕਿ ਡਾਇਰੈਕਟ ਪੈਸਾ ਪੂਰੇ ਦਾ ਪੂਰਾ ਜਿਹੜਾ ਹੈ ਉਹ ਪੱਲੇਦਾਰ ਦੇ ਖਾਤੇ 'ਚ ਜਾ ਸਕੇ।